All to news channel ਦੇ ਵਿੱਚ ਤੁਹਾਡਾ ਸਵਾਗਤ। ਬਾਰ੍ਹਵਾਂ ਮਹਾਨ ਸੰਤ ਸੰਮੇਲਨ ਬਾਬਾ ਨਿਰੰਜਨ ਦਾਸ ਜੀ ਦੀ ਰਹਿਨੁਮਾਈ ਹੇਠ Sri Guru Ravidas Nojwan Sabha ਜੌਹਲ ਵੱਲੋਂ ਪਿੰਡ johal hoshiarpur ਵਿਖੇ ਕਰਵਾਇਆ ਗਿਆ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਬਾਰ੍ਹਵਾਂ ਮਹਾਨ ਸੰਤ ਸੰਮੇਲਨ Sri Guru Ravidas Nojwan Sabha johal hoshiarpur ਵੱਲੋਂ ਗੱਦੀ ਨਸ਼ੀਨ ਸੰਤ ਬਾਬਾ ਨਿਰੰਜਨ ਦਾਸ ਜੀ ਦੀ ਅਗਵਾਈ ਹੇਠ ਸੱਚਖੰਡ ਬੱਲਾ ਦੀ ਰਹਿਨੁਮਾਈ ਹੇਠ ਕਰਵਾਇਆ ਗਿਆ। ਇਸ ਮੌਕੇ ਸੰਤ ਸੰਪਰਦਾ ਦੇ ਸੰਤ ਮਹਾਪੁਰਸ਼ ਉੱਥੇ ਪਹੁੰਚੇ। ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ, ਬਲਾਕ ਪ੍ਰਧਾਨ ਕੇਸ਼ਵ ਸਿੰਘ ਸੈਣੀ, ਸਾਬਕਾ ਮੰਤਰੀ ਦੇਸਰਾਜ ਸਿੰਘ ਧੁੱਗਾ ਅਤੇ ਹੋਰਨਾਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੇ ਵੀ ਉੱਥੇ ਹਾਜ਼ਰੀਆਂ ਭਰੀਆਂ। ਇਸ ਦੇ ਨਾਲ ਨਾਲ ਇਲਾਕੇ ਦੀਆਂ ਹਜ਼ਾਰਾਂ ਸੰਗਤਾਂ ਨੇ ਇਸ ਸੰਤ ਸੰਮੇਲਨ ਦੇ ਵਿੱਚ ਹਾਜ਼ਰੀਆਂ ਲਗਵਾ ਕੇ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਸੰਮੇਲਨ ਵਿੱਚ ਗਾਏ ਗਏ ਭਜਨਾਂ ਨੇ ਸੰਗਤਾਂ ਦਾ ਦਿਲ ਮੋਹ ਲਿਆ। ਇਸ ਜੋੜ ਮੇਲੇ ਦੇ ਵਿੱਚ ਪੁਲਿਸ ਵੱਲੋਂ ਸੁਰੱਖਿਆ ਦੇ ਵੀ ਪੂਰੇ ਇੰਤਜ਼ਾਮ ਸਨ। ਲੰਗਰ ਅਤੇ ਪ੍ਰਸ਼ਾਦ ਦਾ ਵੀ ਸੰਗਤਾਂ ਲਈ ਪੂਰਾ ਪ੍ਰਬੰਧ ਸੀ। ਤੁਸੀਂ ਦੇਖ ਰਹੇ ਹੋ ਅੱਡਾ ਸਰਾ ਤੋਂ ਜਸਵੀਰ ਕਾਜਲ ਦੀ ਇਹ ਵਿਸ਼ੇਸ਼ ਰਿਪੋਰਟ।
ਸਤਿਗੁਰੂ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਪਤਾ ਨਹੀਂ ਕਿਤਨੇ ਕੁ ਲੋਕਾਂ ਨੇ ਗੁਰੂ ਰਵਿਦਾਸ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਨਮਸਕਾਰਾਂ ਕੀਤੀਆਂ ਤੇ ਆਪਣੇ ਇਸ ਜੀਵਨ ਨੂੰ ਸਫਲਾ ਕੀਤਾ। ਤੇ ਉਸ ਰਹਿਬਰ ਨੇ ਦੁਨੀਆ ਦੇ ਲੋਕਾਂ ਨੂੰ, ਦੁਨੀਆ ਦੀ ਕੁੱਲ ਕਾਇਨਾਤ ਨੂੰ ਮਿਲ ਕੇ ਰਹਿਣੇ ਦਾ ਸੰਦੇਸ਼ ਮੇਰੇ ਸਾਹਿਬ ਜੀ ਨੇ ਆਪਣੀ ਬਾਣੀ ਦੇ ਵਿੱਚ ਬਖਸ਼ਿਸ਼ ਕੀਤਾ ਹੈ। ਸਤ ਸੰਗਤ ਮਿਲ ਰਹੀਏ ਮਾਧੋ, ਸਤ ਸੰਗਤ ਮਿਲ ਰਹੀਏ ਮਾਧੋ,
ਸਤ ਸੰਗਤ ਮਿਲ ਰਹੀਏ ਮਾਧੋ, ਸਤ ਸੰਗਤ ਮਿਲ ਰਹੀਏ ਮਾਧੋ।
ਜੈਸੇ ਮਦ ਮਖੀਰਾ, ਮੇਲ ਮੋਹਿ ਸਾਧੂਆਂ ਦੇ, ਜਿੰਨੇ ਲੱਗਦਾ ਭਲੇ ਦਿਨ ਆਏ, ਮੇਲ ਹੋਏ ਸਾਧੂਆਂ ਦੇ।
ਲੱਗਦਾ ਭਲੇ ਦਿਨ ਆਏ, ਮੇਲ ਹੋਏ ਸਾਧੂਆਂ ਦੇ, ਜਿੰਦੇ ਲੱਗਦਾ ਭਲੇ ਦਿਨ ਆਏ, ਮੇਲ ਹੋਏ ਸਾਧੂਆਂ ਦੇ।
ਮੇਲ ਹੋਏ ਜੀ ਸਾਧੂਆਂ ਦੇ। ਸਤ ਸੰਗਤ ਮਿਲ ਰਹੀਏ ਮਾਧੋ, ਸਤ ਸੰਗਤ ਮਿਲ ਰਹੀਏ ਮਾਧੋ।
ਸੰਗਤ ਮਿਲ ਰਹੀਏ ਮਾਧੋ, ਸਤ ਸੰਗਤ ਮਿਲ ਰਹੀਏ ਮਾਧੋ।
ਜੈਸੇ ਮਦ ਮਖੀਰਾ, ਮੇਲ ਮੋਹਿ ਸਾਧੂਆਂ ਦੇ, ਜਿੰਨੇ ਲੱਗਦਾ ਭਲੇ ਦਿਨ ਆਏ, ਮੇਲ ਹੋਏ ਸਾਧੂਆਂ ਦੇ।
ਲੱਗਦਾ ਭਲੇ ਦਿਨ ਆਏ, ਮੇਲ ਹੋਏ ਸਾਧੂਆਂ ਦੇ, ਜਿੰਦੇ ਲੱਗਦਾ ਭਲੇ ਦਿਨ ਆਏ, ਮੇਲ ਹੋਏ ਸਾਧੂਆਂ ਦੇ।
ਮੇਲ ਹੋਏ ਜੀ ਸਾਧੂਆਂ ਦੇ। ਸਤ ਸੰਗਤ ਮਿਲ ਰਹੀਏ ਮਾਧੋ, ਸਤ ਸੰਗਤ ਮਿਲ ਰਹੀਏ ਮਾਧੋ।
ਸੰਗਤ ਮਿਲ ਰਹੀਏ ਮਾਧੋ, ਸਤ ਸੰਗਤ ਮਿਲ ਰਹੀਏ ਮਾਧੋ।
ਜੈਸੇ ਮਦ ਮਖੀਰਾ, ਮੇਲ ਮੋਹਿ ਸਾਧੂਆਂ ਦੇ, ਜਿੰਨੇ ਲੱਗਦਾ ਭਲੇ ਦਿਨ ਆਏ, ਮੇਲ ਹੋਏ ਸਾਧੂਆਂ ਦੇ।
ਲੱਗਦਾ ਭਲੇ ਦਿਨ ਆਏ, ਮੇਲ ਹੋਏ ਸਾਧੂਆਂ ਦੇ, ਜਿੰਦੇ ਲੱਗਦਾ ਭਲੇ।